ਕੋਈ ਦਰਖਤਾਂ ਦੀ ਪੂਜਾ ਕਰ ਰਿਹਾ, ਕੋਈ ਪੱਥਰਾਂ ਦੀ ਪੂਜਾ ਕਰ ਰਿਹਾ, ਕੋਈ ਮਰਿਆਂ ਦੀ ਪੂਜਾ ਕਰ ਰਿਹਾ। ਕਹਿੰਦੇ ਇਹ ਤਾਂ ਮਨੁੱਖ ਦਾ ਕਰਮ ਹੀ ਨਹੀਂ ਸੀਗਾ ਗੁਰਮੁਖੋ, ਇਹ ਤਾਂ ਇੱਕ ਚੱਕਰ ਹੈ। ਬੰਦਾ ਪੈਦਾ ਹੋਇਆ, ਬਚਪਨ ਹੋ ਗਿਆ, ਜਵਾਨੀ ਆ ਗਈ, ਬਿਰਧ ਹੋ ਗਿਆ ਤੇ ਸਮਾਪਤ ਹੋ ਗਿਆ। ਇਹ ਤਾਂ ਮਹਾਰਾਜ ਨੇ ਐਸੀ ਕਿਰਪਾ ਬਖਸ਼ਿਸ਼ ਕਰਕੇ ਸਾਨੂੰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ ਇਹ ਜੀਵਨ ਦਿੱਤਾ ਗੁਰਮੁਖੋ। ਇਹ ਜੀਵਨ, ਕਿਉਂਕਿ ਆਪਾਂ ਜਦੋਂ ਇਹ ਗੱਲ ਸਮਝਦੇ ਆ ਨਾ ਵੀ ਜਿਹੜਾ ਛੋਟੀ ਉਮਰ ਦਾ ਬੱਚਾ ਹੈ, ਘਰ ਦੇ ਵਿੱਚ ਸਾਡੇ ਪੈਦਾ ਹੋ ਗਿਆ, ਅਸੀਂ ਉਹਨੂੰ ਸੰਸਕਾਰ ਕਿਹੜੇ ਦੇਣੇ? ਸੰਸਕਾਰ ਉਹ ਜਿਹੜਾ ਛੋਟਾ ਬੱਚਾ ਨਾ, ਸਾਡੇ ਧਰਮ ਵਿੱਚ, ਪੰਥ ਵਿੱਚ ਕਹਿ ਸਕਦੇ ਆ ਵੀ ਜਿਹੜੇ ਸੰਸਕਾਰ ਹੈ, ਜਦੋਂ ਬੱਚਾ ਪੈਦਾ ਹੋ ਗਿਆ, ਸਿੱਖ ਰਹਿਤ ਮਰਿਆਦਾ ਵਿੱਚ ਇਹ ਗੱਲ ਲਿਖੀ ਹੋਈ ਹੈ ਵੀ ਥੋੜੇ ਦਿਨਾਂ ਬਾਅਦ ਜਦੋਂ ਬੱਚੇ ਦੀ ਮਾਂ ਤੇ ਬੱਚਾ 10-15 ਵਿੱਚ ਆਪਣੇ ਆਪ ਨੂੰ ਸੰਭਾਲ ਲੈਣ, ਆਪਣੀ ਕਿਰਿਆ ਨੂੰ ਸੰਭਾਲ ਲੈਣ, ਸੰਭਾਲਣ ਯੋਗ ਹੋ ਜਾਣ, 15 ਕੁ ਦਿਨਾਂ ਵਿੱਚ ਇਹ ਠੀਕ ਹੋ ਜਾਂਦਾ, 10 ਦਿਨਾਂ ਵਿੱਚ ਠੀਕ ਹੋ ਜਾਂਦਾ, ਹਫ਼ਤੇ ਤੱਕ ਵੀ ਠੀਕ ਹੋ ਜਾਂਦਾ, ਵੀ ਉਦੋਂ ਉਸ ਬੱਚੇ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਓ, ਮਾਤਾ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਓ, ਬੱਚੇ ਨੂੰ ਇੱਥੇ ਲਿਆ ਕੇ ਅਰਦਾਸ ਬੇਨਤੀ ਕਰੋ ਗੁਰੂ ਮਹਾਰਾਜ ਅੱਗੇ, ਸਿੰਘ ਤੋਂ ਅਰਦਾਸ ਕਰਾਓ, ਗ੍ਰੰਥੀ ਸਿੰਘ ਤੋਂ, ਤੇ ਉਹਨੂੰ ਜਿਹੜੀ ਗੁੜ੍ਹਤੀ ਦੇਣੀ ਹੈ ਨਾ, ਗੁੜ੍ਹਤੀ ਦੇਣੀ ਹੈ, ਉਹਨੂੰ ਕਿਰਪਾਨ ਦੀ ਗੁੜ੍ਹਤੀ ਦਿਓ। ਉਹਨੂੰ ਇਹ ਅੰਮ੍ਰਿਤ ਆ ਉਸ ਬੱਚੇ ਵਾਸਤੇ ਜਦੋਂ ਗੁੜ੍ਹਤੀ ਦੇਣੀ ਹੈ। ਤੇ ਤੁਸੀਂ ਇਹ ਗੁੜ੍ਹਤੀਆਂ ਦੇਣੀਆਂ ਸ਼ੁਰੂ ਜਦੋਂ ਕਰੋਗੇ ਨਾ, ਤੇ ਜਦੋਂ ਬੱਚਾ ਵੱਡਾ ਹੋਊਗਾ ਉਹ, ਕਿਉਂਕਿ ਅਸੀਂ ਬੱਚੇ ਦੇ ਨਾਲ ਰਹਿਣਾ ਹੈ, ਅਸੀਂ ਬੱਚੇ ਦਾ ਜੀਵਨ ਦੇਖਣਾ ਹੈ। ਹੁਣ ਜਦੋਂ ਬੱਚੇ ਦੀ ਮਾਂ ਗੁਰਦੁਆਰਾ ਸਾਹਿਬ ਆਊਗੀ ਤੇ ਬੱਚਾ ਜੰਮਦਾ ਹੀ ਗੁਰਦੁਆਰਾ ਸਾਹਿਬ ਆਊਗਾ ਗੁਰਮੁਖੋ, ਫਿਰ ਜਿਹੜਾ ਉਹਦਾ ਜੀਵਨ ਹੋਊਗਾ ਨਾ, ਫਿਰ ਵੱਖਰਾ ਹੋਊਗਾ। ਇਹ ਸਿੱਖ ਦੇ ਕਰਮ ਹੈ ਇਹ ਕਰਨੇ, ਜਿਹੜੇ ਸਿੱਖ ਨੂੰ ਕਰਨੇ ਚਾਹੀਦੇ ਆ। ਅਸੀਂ ਛੋਟੇ ਬੱਚੇ ਨੂੰ ਸ਼ੁਰੂ ਤੋਂ ਗੁਰਦੁਆਰਾ ਸਾਹਿਬ ਲੈ ਕੇ ਆਈਏ ਤੇ ਉਹ ਵੱਡਾ ਹੋਇਆ ਬੱਚਾ ਵੀ ਗੁਰਦੁਆਰਾ ਸਾਹਿਬ ਆਊਗਾ, ਸੇਵਾ ਕਰੂਗਾ, ਅੰਮ੍ਰਿਤ ਛਕੂਗਾ, ਬਾਣੀ ਪੜ੍ਹੂਗਾ, ਉਹਦਾ ਜੀਵਨ ਵੱਖਰਾ ਹੋਊਗਾ। ਇਹ ਅਸੀਂ ਇਹ ਕੰਮ ਸ਼ੁਰੂ ਕਰੀਏ, ਹਰ ਇੱਕ ਘਰ ਤੋਂ ਸ਼ੁਰੂ ਕਰੀਏ। ਤੇ ਅਸੀਂ ਫਿਰ ਕਈ ਵਾਰ ਜਦੋਂ ਸਾਡੇ ਬੱਚੇ ਵੱਡੇ ਹੋ ਜਾਂਦੇ ਆ, ਅਸੀਂ ਉਦੋਂ ਸੋਚਦੇ ਆ ਵੀ ਅਸੀਂ ਹੁਣ ਇਹਨਾਂ ਨੂੰ ਬਾਣੀ ਪੜ੍ਹਨ ਵਾਲੇ ਪਾਸੇ ਲਾ ਦਈਏ ਜਾਂ ਅਸੀਂ ਇਹਨੂੰ ਗੁਰਦੁਆਰੇ ਵਾਲੇ ਪਾਸੇ ਲਾ ਦਈਏ, ਜਾਣ ਵਾਲੇ ਪਾਸੇ, ਕਿਉਂਕਿ ਉਹ ਬੱਚੇ ਦੇ ਮਨ ਵਿੱਚ ਗੁਰਮੁਖੋ ਫਿਰ ਬੜੇ ਹੋਰ ਖਿਆਲ ਬਣ ਜਾਂਦੇ ਆ।